ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਕਲੀਆਂ ਵਾਲੇ ਕੁੜਤੀ ਦੀ ਕਟਿੰਗ ਕਰਾਂਗੇ, ਲੇਡੀਜ਼ ਕਲੀਆਂ ਵਾਲੇ ਕੁੜਤੇ ਦੀ। Anarkali ਸਟਾਈਲ ਆਪਾਂ ਕੁੜਤੀ ਦੀ ਕਟਿੰਗ ਕਰਕੇ ਦਿਖਾਵਾਂਗੇ ਤੁਹਾਨੂੰ ਤੇ ਸਲੀਵਲੈਸ ਕੁੜਤੀ ਦੀ ਕਰਾਂਗੇ ਜੀ ਆਪਾਂ ਕਟਿੰਗ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ ਅਠੱਤੀ ਇੰਚ, ਉਨਤਾਲੀ ਇੰਚ ਆਪਾਂ ਕੁੜਤੀ ਤਿਆਰ ਰੱਖਣੀ ਹੈਗੀ, ਠੀਕ ਆ ਜੀ। ਇਹ ਆਪਣਾ ਕੱਪੜਾ ਹੈਗਾ ਸਾਰਾ ਚਾਲੀ ਇੰਚ, ਠੀਕ ਹੈ ਜੀ। ਜੇ ਤੁਸੀਂ ਬਾਹਾਂ ਲਾਉਣੀਆਂ ਨੇ ਤਾਂ ਕੱਪੜਾ ਇਦੋਂ ਐਕਸਟਰਾ ਜ਼ਿਆਦਾ ਹੋਣਾ ਚਾਹੀਦਾ। ਆਪਾਂ ਬਿਨਾਂ ਬਾਹਾਂ ਤੋਂ ਕੁੜਤੀ ਰੈਡੀ ਕਰਨੀ ਹੈਗੀ। ਹੁਣ ਜੀ ਆਪਾਂ ਤੁਹਾਨੂੰ ਇਹ ਕੁੜਤੀ ਕੱਟਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿੰਨਾ ਆਪਣਾ ਤੀਰਾ ਗਾ, ਦੇਖੋ ਜਿੰਨਾ ਤੀਰਾ ਗਾ ਉਹਦਾ ਆਪਾਂ ਹਾਫ ਕਰ ਲੈਣਾ। ਜਿਵੇਂ ਆਪਾਂ ਇਹਨਾਂ ਦੀ ਕੁੜਤੀ ਦੀ ਤੀਰਾ ਕੱਟਦੇ ਹੁੰਨੇ ਆਂਗੇ, ਇਹਨਾਂ ਦਾ ਤੀਰਾ ਕੱਟਦੇ ਹੁੰਨੇ ਆ ਜੀ ਆਪਾਂ, ਹੈਗਾ ਆਪਣਾ ਤੀਰਾ ਸਾਢੇ ਛੇ ਇੰਚ, ਆਪਾਂ ਤੀਰੇ ਦੀ ਕਟਿੰਗ ਕਰਦੇ ਹੁੰਨੇ ਆ ਕੁੜਤੀ ਦੀ। ਆਪਾਂ ਹੁਣ ਇਹ ਕੁੜਤੀ ਕੱਟਣ ਖਾਤਰ ਕੀ ਕਰਨਾ, ਸਾਢੇ ਛੇ ਇੰਚ ਦਾ ਹਾਫ ਕਰ ਲੈਣਾ। ਦੇਖੋ ਸਾਢੇ ਛੇ ਇੰਚ ਦਾ ਹਾਫ ਆਪਾਂ ਇਦਾਂ ਕਰ ਲਿਆ, ਇਹ ਆ ਗਿਆ ਜੀ ਸਵਾ ਤਿੰਨ ਇੰਚ। ਸਵਾ ਤਿੰਨ ਇੰਚ ਚ ਆਪਾਂ ਅੱਧਾ ਇੰਚ ਪਲੱਸ ਕਰਨਾਗਾ, ਪੌਣੇ ਚਾਰ ਇੰਚ ਆ ਜਾਊਗਾ। ਆਪਾਂ ਕੀ ਕਰਨਾ, ਪੌਣੇ ਚਾਰ ਇੰਚ ਤੇ ਇੱਥੇ ਨਿਸ਼ਾਨੀ ਲਾਉਣੀ ਆ। ਦੇਖੋ ਸਭ ਤੋਂ ਪਹਿਲਾਂ ਪੌਣੇ ਚਾਰ ਇੰਚ ਤੇ ਇੱਥੇ ਨਿਸ਼ਾਨੀ ਲਾਉਣੀ ਆ। ਇਧਰਲੇ ਪਾਸਿਓਂ ਦੇਖੋ ਆਪਣਾ ਕੱਪੜਾ ਫੋਲਡ ਕੀਤਾ ਹੋਇਆ, ਇਧਰਲੇ ਪਾਸਿਓਂ ਆਪਣਾ ਓਪਨ ਸਾਈਡ ਕੱਪੜਾ ਹੈਗਾ। ਇਹਦੀਆਂ ਚਾਰ ਤਹਿਾਂ ਨੇ ਕੱਪੜੇ ਦੀਆਂ, ਦੋ ਆ ਸੀ, ਦੋ ਆ ਸੀ ਜੀ। ਆ ਦੇਖੋ ਆਪਾਂ ਲਾ ਲਿਆ ਜੀ ਪੌਣੇ ਚਾਰ ਇੰਚ ਤੇ ਨਿਸ਼ਾਨੀ ਲਾਈ ਆ। ਹੁਣ ਆਪਾਂ ਕਿਸੇ ਵੀ ਸਾਈਜ਼ ਦੀ ਇਹ ਵਾਲੀ ਕੁੜਤੀ ਕਟਿੰਗ ਕਰਨੀ ਆ, ਉਹਦੇ ਲਈ ਆਪਾਂ ਨੀਚੇ ਨੂੰ ਜਿਹੜੀ ਆਹ ਵਾਲੀ ਲੈਂਥ ਲਾਉਣੀ ਹੈਗੀ, ਇਹ ਆਪਾਂ ਸੋਲਾਂ ਇੰਚ ਤੇ ਲਾਉਣੀ ਹੈਗੀ, ਠੀਕ ਹੈ ਜੀ। ਆਪਾਂ ਸੋਲਾਂ ਇੰਚ ਤੇ ਲਾ ਲਈਏ ਨਿਸ਼ਾਨੀ ਤੇ ਜਿੰਨਾ ਆਪਾਂ ਇੱਥੇ ਲਾਇਆ ਸੀ ਪੌਣੇ ਚਾਰ ਇੰਚ, ਆਪਾਂ ਨੀਚੇ ਵੀ ਪੌਣੇ ਚਾਰ ਇੰਚ ਤੇ ਨਿਸ਼ਾਨੀ ਲਾਉਣੀ ਹੈਗੀ, ਠੀਕ ਹੈ ਜੀ। ਪੌਣੇ ਚਾਰ ਇੰਚ ਤੇ ਨਿਸ਼ਾਨੀ ਲਾਉਣ ਤੋਂ ਬਾਅਦ ਇਹਨੂੰ ਆਪਾਂ ਆਪਸ 'ਚ ਐਦਾਂ ਮਿਲਾ ਲੈਣਾ। ਦੇਖੋ ਜੀ, ਹੁਣ ਇੰਨਾ ਇੰਨਾ ਸਾਰਾ ਆਪਾਂ ਤੁਹਾਨੂੰ ਦੱਸਤਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਉੱਪਰ ਕੁਝ ਨਹੀਂ ਕਰਨਾ ਹੈਗਾ। ਹੁਣ ਆਪਾਂ ਨੀਚੇ ਘੇਰੇ ਕੋਲੇ ਆ ਜਾਣਾ। ਦੇਖੋ ਇਹ ਆਪਣੀ ਕੁੜਤੀ ਦਾ ਘੇਰਾ ਗਾ, ਇਹ ਹੈਗਾ ਜੀ ਸਾਢੇ ਸਤਾਰਾਂ ਇੰਚ, ਇੱਥੋਂ ਤੋਂ ਲੈ ਕੇ ਇੱਥੇ ਤੱਕ ਸਾਢੇ ਸਤਾਰਾਂ ਇੰਚ। ਆਪਾਂ ਜੀ ਇਹਦਾ ਹਾਫ ਕਰ ਲੈਣਾ। ਕਿਸੇ ਵੀ ਸਾਈਜ਼ ਦੀ ਕੁੜਤੀ ਹੈਗੀ, ਉਹਦੇ ਲਈ ਜੀ ਇਹੀ ਮੈਥਡ ਯੂਜ਼ ਹੋਊਗਾ। ਆਪਾਂ ਇਹਦਾ ਹਾਫ ਕਰ ਲਿਆ, ਆਹ ਦੇਖੋ ਹਾਫ ਕਰਕੇ ਆਪਾਂ ਇੱਥੇ ਮਾਰਕ ਕਰ ਲਿਆ। ਹੁਣ ਆਪਾਂ ਕੀ ਕਰਨਾ, ਇੰਚੀ ਟੇਪ ਲੈ ਲਓ ਜੀ, ਚਾਹੇ ਸਕੇਲ ਲੈ ਲਓ। ਆ ਜਿੱਥੋਂ ਹਾਫ ਕੀਤਾ ਇਹਨੂੰ ਇਹਦੇ ਨਾਲ ਇਦਾਂ ਮਿਲਾ ਲੈਣਾ। ਆ ਲਓ ਜੀ, ਇਹਨੂੰ ਆਪਾਂ ਇਹਦੇ ਨਾਲ ਇਦਾਂ ਮਿਲਾ ਲੈਣਾ। ਇਹ ਮਿਲਾਉਣ ਤੋਂ ਬਾਅਦ ਆਪਾਂ ਕਰ ਦੇਣੀ ਹੈ ਜੀ ਇਹਦੀ ਕਟਿੰਗ।
ਬਸ ਜਿਹੜੀ ਸ਼ੇਪ ਦੀ ਆਪਾਂ ਮਾਰਕਿੰਗ ਕੀਤੀ ਹੈਗੀ, ਐਸੇ ਸ਼ੇਪ 'ਚ ਹੀ ਆਪਾਂ ਕਟਿੰਗ ਕਰਨੀ ਹੈ ਜੀ। ਆ ਦੇਖੋ ਜੀ, ਹੁਣ ਐਦਾਂ ਹੋ ਗਿਆ ਆਪਣਾ। ਦੇਖੋ, ਆਹ ਵਾਲਾ ਹਿੱਸਾ ਇਹਦੇ ਨਾਲੋਂ ਅਲੱਗ ਹੋ ਗਿਆ। ਹੁਣ ਆਪਾਂ ਕੀ ਕਰਨਾ ਜੀ? ਆ ਦੇਖੋ, ਆਹ ਵਾਲਾ ਕੱਪੜਾ ਜਿਹੜਾ ਇਹਦੇ ਨਾਲੋਂ ਆਪਾਂ ਅਲੱਗ ਕੀਤਾ ਨਾ, ਇਹਨੂੰ ਆਪਾਂ ਇੱਧਰ ਨਹੀਂ ਜੋੜਨਾ, ਇਹਨੂੰ ਆਪਾਂ ਉਲਟ ਕਰ ਲਿਆ। ਇਹ ਕੱਪੜਾ ਇੱਦਾਂ ਸੀਗਾ, ਦੇਖੋ ਇੱਦਾਂ ਸੀਗਾ ਕੱਪੜਾ ਇਹ, ਇਹਨੂੰ ਆਪਾਂ ਇੱਦਾਂ ਕਰ ਲੈਣਾ, ਇੱਦਾਂ ਕਰ ਲਿਆ। ਜਿਹੜਾ ਆਹ ਵਾਲੀ ਆਪਣੀ ਕਾਟ ਪਈ ਹੋਈ ਹੈਗੀ, ਇਹਨੂੰ ਆਪਾਂ ਜੀ ਇੱਧਰ ਰੱਖ ਲੈਣਾ ਇਸ ਤਰ੍ਹਾਂ। ਜਿਹੜਾ ਸਿੱਧਾ ਪਾਸਾ ਹੈਗਾ, ਇਹਨੂੰ ਆਪਾਂ ਇਹਦੇ ਨਾਲ ਇੱਦਾਂ ਜੋੜ ਲੈਣਾ। ਚਾਹੇ ਤੁਸੀਂ ਜੇ ਤੁਹਾਨੂੰ ਕੋਈ ਮਤਲਬ ਕਿ ਐਦਾਂ ਗਾ ਵੀ ਹਾਂ ਆਪਣਾ ਗਲਤ ਨਾ ਹੋ ਜੇ, ਚਾਹੇ ਤੁਸੀਂ ਸਿਲਾਈ ਲਗਾ ਲਓ, ਚਾਹੇ ਤੁਸੀਂ ਕੀ ਕਰੋ, ਜਿੰਨੀ ਸਿਲਾਈ ਲੱਗਦੀ ਹੁੰਦੀ ਹੈ ਨਾ, ਦੇਖੋ ਜਿੰਨੀ ਵੀ ਸਿਲਾਈ ਲੱਗਣੀ ਆ ਓਨਾ ਆਪਾਂ ਇਹਦੇ ਉੱਪਰ ਕੱਪੜਾ ਚੜਾ ਕੇ ਰੱਖ ਲਓ। ਆਪਾਂ ਨੂੰ ਪਤਾ ਵੀ ਆਪਾਂ ਇੰਨੇ ਇੰਨੇ ਕੁ ਇੰਚ, ਅੱਧਾ ਅੱਧੇ ਇੰਚ ਦੀ ਸਿਲਾਈ ਲਾਵਾਂਗੇ ਕਟਿੰਗ ਕਰਨ ਖਾਤਰ, ਓਨਾ ਕੱਪੜਾ ਆਪਾਂ ਉੱਪਰ ਇਹਦੇ ਇੱਦਾਂ ਚੜਾ ਕੇ ਰੱਖ ਲਓ। ਜਿੰਨੇ ਵੀ ਵਲ ਵਗੈਰਾ ਨੇ ਉਹ ਸਾਰੇ ਕੱਢ ਦਿਓ। ਆਹ ਲਓ ਜੀ, ਦੇਖੋ ਇਹ ਕੱਪੜੇ ਦੇ ਤਾਂ ਕੰਨੀ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਹਲਕੀ ਜਿਹੀ ਕੰਨੀ ਹੈਗੀ। ਜੇ ਕਈ ਸੂਟਾਂ ਦੇ ਕਾਟਨ ਦਿਆਂ ਦੇ ਕੰਨੀ ਨਾ ਵੱਡੀ ਹੁੰਦੀ ਹੈ ਜਾਂ ਫਿਰ ਕੰਨੀ ਅਲੱਗ ਕਲਰ ਦੀ ਹੁੰਦੀ ਹੈ ਵੀ ਵਾਈਟ ਕਲਰ ਦਿਖਦਾ, ਫਿਰ ਤੁਸੀਂ ਕੀ ਕਰਨਾ, ਕੰਨੀ ਦੀ ਸਾਰੀ ਦੀ ਕਟਿੰਗ ਕਰ ਦੇਣੀ ਆ, ਕਿਉਂਕਿ ਇਹ ਫਰੰਟ 'ਚ ਆਊਗੀ ਜਦੋਂ, ਜੇ ਕੰਨੀ ਸਿਲਾਈ ਦੇ ਬਾਹਰ ਹੋਊਗੀ ਤਾਂ ਉਹ ਬੁਰੀ ਲੱਗੂਗੀ। ਆਪਾਂ ਕੰਨੀ ਦੀ ਕਟਿੰਗ ਫਿਰ ਕਰ ਦੇਣੀ ਆ। ਹੁਣ ਦੇਖੋ ਜੀ, ਜਿੰਨੀ ਆਪਾਂ ਸਿਲਾਈ ਲਾਉਣੀ ਆ ਓਨਾ ਕੱਪੜਾ ਦੇਖੋ ਆਪਾਂ ਉੱਪਰ ਚੜਾ ਕੇ ਰੱਖਿਆ ਇਸ ਤਰ੍ਹਾਂ। ਸਾਰੀਆਂ ਤਹਿਾਂ ਇੱਕੋ ਜਿੱਕੀਆਂ ਕਰ ਲੈਣੀਆਂ ਨੇ। ਇੱਕੋ ਜਿੱਕੀਆਂ ਤਹਿਾਂ ਕਰਨ ਤੋਂ ਬਾਅਦ ਚਾਹੇ ਤੁਸੀਂ ਇੱਥੇ ਪਿੰਨ ਲਾ ਲਓ ਵੀ ਹਾਂ ਇੰਨੀ ਇੰਨੀ ਸਿਲਾਈ ਲਾਉਣੀ ਹੈਗੀ ਜਿੰਨੇ ਹਿੱਸੇ 'ਚ, ਜਾਂ ਫਿਰ ਤੁਸੀਂ ਸਿਲਾਈ ਲਗਾ ਕੇ ਫੇਰ ਕਟਿੰਗ ਕਰੋ। ਹੁਣ ਦੇਖੋ ਜੀ, ਜਿਹੜਾ ਆਪਾਂ ਪਹਿਲਾਂ ਤੀਰਾ ਰੱਖਿਆ ਸੀ ਉਹ ਸਿਰਫ ਆਪਾਂ ਇਹਦੀ ਕਟਾਈ ਕਰਨ ਵਾਸਤੇ ਹੀ ਤੀਰੇ ਦਾ ਨਾਪ ਲੈ ਕੇ ਰੱਖਿਆ ਸੀ। ਉਹ ਨਾਪਣ ਦਾ ਮਤਲਬ ਸੀ ਵੀ ਜਿਹੜਾ ਆਪਣਾ ਗਲਾ ਬਣੂਗਾ ਉਹ ਇਹ ਸਿਲਾਈ ਤੋਂ ਇੱਧਰ ਇੱਧਰ ਹੀ ਬਣੂਗਾ। ਹੁਣ ਆਪਾਂ ਜਿੰਨਾ ਆਪਣਾ ਤੀਰਾ ਹੈਗਾ ਆਪਾਂ ਓਨਾ ਤੀਰੇ ਤੇ ਨਿਸ਼ਾਨੀ ਲਾਉਣੀ ਆ। ਜਿਵੇਂ ਆਪਣਾ ਤੀਰਾ ਹੈਗਾ ਜੀ ਸਾਢੇ ਛੇ ਇੰਚ, ਆਪਾਂ ਇੱਥੇ ਸਾਢੇ ਛੇ ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਆ ਦੇਖੋ ਜੀ, ਸਾਢੇ ਛੇ ਇੰਚ ਤੇ ਨਿਸ਼ਾਨੀ ਲਾ ਲਈ ਤੇ ਇੱਥੋਂ ਲਾਉਣੀ ਹੈ ਜੀ ਆਪਾਂ ਛੇ ਇੰਚ ਤੇ। ਸਾਢੇ ਸੱਤ ਇੰਚ ਆਪਾਂ ਨੀਚੇ ਨੂੰ ਮੋਢਾ ਰੱਖਣਾ ਗਾ ਇਸ ਤਰ੍ਹਾਂ।
ਆਹ ਦੇਖੋ ਜੀ, ਆਪਾਂ ਜਿਹੜਾ ਅੱਧਾ ਇੰਚ ਘਟਾ ਕੇ ਰੱਖਿਆ ਹੈਗਾ, ਇਹ ਆਪਾਂ ਛੇ ਇੰਚ ਰੱਖਿਆ ਹੈਗਾ। ਇਹ ਤੇ ਆਪਾਂ ਜੀ ਇਦਾਂ ਆਹ ਵਾਲੀ ਸ਼ੇਪ ਰੈਡੀ ਕਰ ਲੈਣੀ ਹੈਗੀ। ਜਦੋਂ ਆਪਾਂ ਨਾ ਜੀ ਨਾਰਮਲ ਕੁੜਤੀ 'ਚ ਤਾਂ ਇਦਾਂ ਹੀ ਲੱਗ ਜਾਂਦੀਆਂ, ਜਦੋਂ ਇਹ ਵਾਲੀ ਕੁੜਤੀ 'ਚ ਆਪਾਂ ਇੱਥੋਂ ਦੇਖੋ ਸਾਢੇ ਛੇ ਤੀਰੇ ਦੀ ਨਿਸ਼ਾਨੀ ਲਾਈ ਆ ਤੇ ਇੱਧਰੋਂ ਆਪਾਂ ਪਹਿਲਾਂ ਮਿਣ ਕੇ ਰੱਖ ਲਓ ਵੀ ਆਹ ਕੱਪੜਾ ਇਦਾਂ ਜਿਵੇਂ ਵਾਧ ਘਾਟ ਵਾਲਾ ਵੀ ਫਿਰ ਨਿਸ਼ਾਨੀ ਵਾਧ ਘਾਟ 'ਚ ਨਹੀਂ ਲੱਗੂਗੀ। ਪਹਿਲਾਂ ਇੱਥੋਂ ਮਿਣ ਲਓ ਵੀ ਸਾਢੇ ਛੇ ਆ, ਫਿਰ ਸਾਢੇ ਸੱਤ ਦਾ ਮਾਰਕ ਕਰਿਓ। ਹੁਣ ਦੇਖੋ ਜੀ, ਆਪਾਂ ਲਾਉਣੀ ਹੈਗੀ ਨਿਸ਼ਾਨੀ ਤੀਰੇ ਦੀ, ਇਹਦੀ ਮੋਢੇ ਦੀ। ਜਿਹੜੀ ਅੱਗੇ ਵਾਲੀ ਫਰੰਟ ਵਾਲੀ ਕਾਟ ਆ, ਇਹ ਪਾਵਾਂਗੇ ਜੀ ਆਪਾਂ ਇੱਕ ਇੰਚ ਤੇ, ਠੀਕ ਆ ਜੀ। ਤੇ ਇੱਕ ਇੰਚ ਤੇ ਨਿਸ਼ਾਨੀ ਲਾਤੀ। ਜਿਹੜੀ ਬੈਕ ਵਾਲੀ ਆ ਉਹ ਆਪਾਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ, ਕਿਉਂਕਿ ਇਹ ਆਪਾਂ ਸਲੀਵਲੈਸ ਕੁੜਤੀ ਤਿਆਰ ਕਰਨੀ ਹੈਗੀ। ਇਹਨਾਂ ਦੀ ਦੇਖੋ ਜੀ ਬ੍ਰੈਸਟ ਹੈਗੀ ਹੈਗੀ ਅਠਾਰਾਂ ਇੰਚ, ਅਠਾਰਾਂ ਦਾ ਅੱਧ ਹੋ ਗਿਆ ਨੌਂ ਇੰਚ। ਆਹ ਦੇਖੋ ਨੌਂ ਇੰਚ, ਆਪਾਂ ਇੱਥੇ ਨੌਂ ਇੰਚ ਤੇ ਨਿਸ਼ਾਨੀ ਲਾ ਲਈ। ਨੌਂ ਇੰਚ ਤੇ ਨਿਸ਼ਾਨੀ ਲਾਉਣ ਤੋਂ ਬਾਅਦ ਜਿਹੜੀ ਆਹ ਵਾਲੀ ਫਰੰਟ ਵਾਲੀ ਕਾਟ ਆ, ਇਹ ਵੀ ਆਪਾਂ ਇੱਥੋਂ ਹੀ ਪਾਉਣੀ ਆ ਇਸ ਤਰ੍ਹਾਂ। ਜਿਹੜੀ ਸਲੀਵਲੈਸ ਕੁੜਤੀ 'ਚ ਫਰੰਟ ਵਾਲੀ ਕਾਟ ਪਾਉਣੀ ਆ, ਇਹ ਜ਼ਿਆਦਾ ਡੂੰਘੀ ਨਹੀਂ ਪਾਉਣੀ ਹੈਗੀ, ਐਦਾਂ ਨਾਰਮਲੀ ਪਾਉਣੀ ਹੈਗੀ। ਤੇ ਹੁਣ ਜਿਹੜੀ ਬੈਕ ਵਾਲੀ ਕਾਟ ਆ ਗਈ, ਉਹ ਪਹਿਲਾਂ ਆਪਾਂ ਇਹਨੂੰ ਇਹਦੇ ਨਾਲ ਮਿਲਾ ਲਓ ਇਸ ਤਰ੍ਹਾਂ, ਇਹ ਇਸ ਤਰ੍ਹਾਂ ਮਿਲਾ ਲਈ। ਹੁਣ ਆਪਾਂ ਇੱਥੇ ਇਹ ਆਪਾਂ ਜੀ ਸਿਰੇ ਤੱਕ ਪਾਉਣੀ ਹੈਗੀ, ਕਿਉਂਕਿ ਆਪਾਂ ਇਹਦੇ ਬਾਹਾਂ ਨਹੀਂ ਲਾਉਣੀਆਂ, ਸਲੀਵਲੈਸ ਕੁੜਤੀ ਰੈਡੀ ਕਰਨੀ ਆ। ਸਲੀਵਲੈਸ ਕੁੜਤੀ ਤੇ ਜੇ ਆਪਾਂ ਅੱਗੇ ਵੀ ਤੇ ਪਿੱਛੇ ਵੀ ਜ਼ਿਆਦਾ ਡੂੰਘਾਈ ਪਾਵਾਂਗੇ ਤਾਂ ਜਿਹੜੇ ਆਪਣੇ ਆ ਸ਼ੋਲਡਰਸ ਹੁੰਦੇ ਨੇ, ਆਰਮ ਹੋਲ ਹੁੰਦਾ, ਉਹ ਜ਼ਿਆਦਾ ਇੱਧਰ ਨੂੰ ਹੋਊਗਾ, ਤਾਂ ਉਹ ਜ਼ਿਆਦਾ ਆਪਣੀ ਜਿਹੜੀ ਸਕਿਨ ਆਗੀ ਜ਼ਿਆਦਾ ਦਿਖੂਗੀ। ਆ ਦੇਖੋ ਜੀ, ਆ ਪੈ ਗਈਆਂ ਆਪਣੀਆਂ ਕਾਟਾਂ ਤੇ ਮੋਢੇ ਦੀਆਂ, ਤੇ ਜਿਹੜੀ ਆਪਾਂ ਉੱਪਰ ਕਾਟ ਪਾਉਣੀ ਆ ਅੱਧੇ ਇੰਚ ਦੀ, ਆਪਾਂ ਇਹ ਪਾ ਦੇਣੀ ਆ। ਇਹਨੂੰ ਆਪਾਂ ਇਦਾਂ ਤਿਰਛੀ ਇਸ ਤਰ੍ਹਾਂ ਮਿਲਾ ਦੇਣੀ ਆ। ਇਹ ਮਿਲਾਉਣ ਤੋਂ ਬਾਅਦ ਹੁਣ ਜੀ ਆਪਾਂ ਇੱਥੋਂ ਕਮਰ ਦੀ ਜਿਹੜੀ ਨਿਸ਼ਾਨੀ ਆ ਇੱਥੇ ਤੱਕ ਲੈ ਕੇ ਇੱਥੋਂ ਨਾਪਣੀ ਆ। ਕਮਰ ਰੱਖਣੀ ਆ ਜੀ ਆਪਾਂ ਸਾਢੇ ਚੌਦਾਂ ਇੰਚ ਤੇ। ਆ ਲਓ ਜੀ, ਸਾਢੇ ਚੌਦਾਂ ਇੰਚ ਤੇ ਨਿਸ਼ਾਨੀ ਲਾ ਲਈ ਕਮਰ ਦੀ। ਤੇ ਆ ਦੇਖੋ, ਆ ਇਹਨਾਂ ਦੀ ਬ੍ਰੈਸਟ ਹੈਗੀ ਆ ਉੱਨੀ ਇੰਚ ਤੇ ਜਿਹੜੀ ਇਹਨਾਂ ਦੀ ਕਮਰ ਆ ਗਈ, ਕਮਰ ਹੈਗੀ ਆ ਇਹਨਾਂ ਦੀ ਸੋਲਾਂ ਇੰਚ। ਆਪਾਂ ਪਲੇਟਸ ਵਗੈਰਾ ਕੁੜਤੀ 'ਚ ਕੁਛ ਨਹੀਂ ਪਾਉਣੀਆਂ, ਜਿੰਨੀ ਆਪਣੀ ਕਮਰ ਹੈਗੀ ਆ ਆਪਾਂ ਉਨੀ ਹੀ ਰੱਖਣੀ ਆ, ਅੱਠ ਪਲੱਸ ਅੱਠ ਸੋਲਾਂ। ਆਹ ਵਾਲੀ ਸਿਲਾਈ ਆਪਣੀ ਪਹਿਲਾਂ ਹੀ ਉੱਪਰ ਚੜਾ ਕੇ ਰੱਖਿਆ ਹੋਇਆ ਕੱਪੜਾ ਵੀ, ਜਿੰਨੀ ਸਿਲਾਈ ਲਾਉਣੀ ਆ ਉਹ ਆਪਣਾ ਕੱਪੜਾ ਇਦਾਂ ਉੱਪਰ ਚਾੜ ਕੇ ਰੱਖਿਆ ਹੋਇਆ ਜੀ। ਹੁਣ ਆਪਾਂ ਕੀ ਕਰਨਾ, ਇਹਨੂੰ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ।
ਇਹਨੂੰ ਇਹਦੇ ਨਾਲ ਮਿਲਾਉਣ ਤੋਂ ਬਾਅਦ, ਠੀਕ ਆ ਜੀ, ਹੁਣ ਆਪਾਂ ਇੱਥੇ ਇੰਚੀ ਟੇਪ ਧਰਨਾ। ਆਹ ਧਰ ਲਿਆ ਜੀ। ਇੱਥੇ ਇੰਚੀ ਟੇਪ ਧਰ ਕੇ ਆਪਾਂ ਸਾਰੀ ਨਿਸ਼ਾਨੀ ਨਹੀਂ ਲਾਉਣੀ, ਐਦਾਂ ਲਾ ਲੈਣੀਆਂ ਨੇ। ਆਹ ਲਾ ਲਈਆਂ। ਇਹ ਲਾਉਣ ਤੋਂ ਬਾਅਦ ਇੱਥੋਂ ਜੀ ਹੁਣ ਆਪਾਂ ਗਲਾਈ ਦੇ ਹਲਕੀ ਹਲਕੀ ਜਿਹੀ ਗਲਾਈ ਦੇਣੀ ਹੈ, ਜ਼ਿਆਦਾ ਨਹੀਂ, ਨਹੀਂ ਆਪਣੇ ਉਹਨਾਂ 'ਚ ਬਾਹਰ ਨੂੰ ਨਿਕਲਣ ਲੱਗ ਜਾਊਗਾ ਕੱਪੜਾ। ਆ ਲਓ ਜੀ। ਤੇ ਇਸ ਤੋਂ ਬਾਅਦ ਆਪਾਂ ਇੱਥੇ ਲਾਉਣਾ ਜੀ ਤਿੰਨ ਇੰਚ ਤੇ ਨਿਸ਼ਾਨ। ਆ ਲਓ, ਤਿੰਨ ਇੰਚ ਤੇ ਨਿਸ਼ਾਨ ਲਾਤਾ। ਤਿੰਨ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਇੱਥੇ ਲਾ ਲਓ ਜੀ, ਚਾਹੇ ਤੁਸੀਂ ਸੱਤ ਤੇ ਲਾ ਲਓ, ਚਾਹੇ ਤੁਸੀਂ ਅੱਠ ਤੇ ਲਾ ਲਓ। ਸੱਤ ਤੇ ਵੀ ਠੀਕ ਆ ਜੀ, ਅੱਠ ਤੇ ਵੀ। ਜੇ ਵੱਡਾ ਘੇਰਾ ਗਾ ਤਾਂ ਤੁਸੀਂ ਜੇ ਜ਼ਿਆਦਾ ਘੇਰਾ ਸੱਤ ਤੇ ਲਾ ਲਓ, ਘੱਟ ਘੇਰਾ ਤਾਂ ਤੁਸੀਂ ਅੱਠ ਤੇ ਲਾ ਲਓ। ਹੁਣ ਇਹਨੂੰ ਆਪਾਂ ਇਦਾਂ ਗਲਾਈ ਦੇ ਦੇਣੀ। ਇਹ ਗਲਾਈ ਦੇਣੀ ਕੁੜਤੀ 'ਚ ਬਹੁਤ ਜ਼ਰੂਰੀ ਹੈ। ਜੇ ਤੁਸੀਂ ਗਲਾਈ ਨਹੀਂ ਦਵੋਗੇ ਤਾਂ ਜਿਹੜੇ ਆਹ ਕਾਰਨਰ ਨੇ ਇਹ ਨੀਚ ਕੁੜਤੀ ਬਣਨ ਤੋਂ ਬਾਅਦ ਨੀਚੇ ਨੂੰ ਲਮਕਣ ਲੱਗ ਜਾਣਗੇ। ਆ ਦੇਖੋ ਜੀ, ਆਹ ਸ਼ੇਪ 'ਚ ਨੀਚੇ ਤੋਂ ਇਹ ਕੁੜਤੀ ਤਿਆਰ ਹੋਊਗੀ, ਗਲਾਈ ਆਊਗੀ ਇਹਨੂੰ ਇਸ ਤਰ੍ਹਾਂ। ਹੁਣ ਆਪਾਂ ਜੀ ਇਸ ਤੋਂ ਮੋਢੇ ਦੀ ਕਟਿੰਗ ਕਰਨੀ ਹੈ। ਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ ਆਪਾਂ ਨਾਲ ਹੀ ਕਟਿੰਗ ਕਰਾਂਗੇ। ਆ ਦੇਖੋ ਜੀ, ਜਿਹੜਾ ਆ ਸਾਈਡ ਤੋਂ ਕੱਪੜਾ ਲਿਆ ਆਪਾਂ, ਇਹ ਕੁੜਤੀ ਬਣਾਉਣੀ ਆ ਸਲੀਵਲੈਸ, ਪਰ ਜੇ ਤੁਸੀਂ ਇਹਦੇ ਬਾਹਾਂ ਲਾਉਣਾ ਚਾਹੁੰਦੇ ਹੋ, ਤੁਹਾਡੇ ਕੋਲੇ ਕੱਪੜੇ ਦੀ ਲੰਬਾਈ ਇੰਨੀ ਕੁ ਹੈਗੀ, ਆ ਜਿਹੜਾ ਸਾਈਡ ਤੋਂ ਕੱਪੜਾ ਲਿਆ ਨਾ, ਇਹਨੂੰ ਐਦਾਂ ਫੋਲਡ ਕਰ ਲਓ ਇਸ ਤਰ੍ਹਾਂ। ਆਹ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਦੇਖੋ ਜੀ, ਆਹ ਬਾਹਾਂ ਦੀ ਮੂਹਰੀ ਵਾਲਾ ਹਿੱਸਾ ਹੋ ਗਿਆ ਤੇ ਜਿਹੜਾ ਆਹ ਹਿੱਸਾ ਹੈਗਾ ਇਹ ਮੋਢੇ ਦੀ ਕਾਟ ਆਏਗੀ, ਮੋਢੇ ਦੀ ਕਾਟ ਵਾਂਗੂ ਹੋ ਗਿਆ। ਇਹਨੂੰ ਇੱਥੋਂ ਤੁਸੀਂ ਕੱਟ ਕਰ ਲਓ। ਇਹ ਇਸ ਤਰ੍ਹਾਂ ਕਰ ਲਓ। ਦੇਖੋ ਜੀ, ਇਹਦੀ ਕਟਿੰਗ ਕਟਿੰਗ ਕਰਨ ਤੋਂ ਬਾਅਦ ਆ ਦੇਖੋ ਜੀ, ਮੋਢੇ ਦੀ ਕਾਟ ਵਾਂਗੂ ਹੀ ਅੱਗੇ ਵਾਲੀ, ਕਿਉਂਕਿ ਅੱਗੇ ਪਿੱਛੇ ਦੇ ਹਿਸਾਬ 'ਚ ਕੱਪੜਾ ਲਿਆ ਸੀ। ਆ ਫਰੰਟ ਵਾਲੀ ਮੋਢੇ ਦੀ ਕਾਟ ਹੋ ਗਈ ਜੀ, ਆ ਬੈਕ ਵਾਲੀ ਹੋ ਗਈ। ਇਹਨੂੰ ਹਲਕੀ ਜੀ ਫਰੰਟ ਵਾਲੀ ਨੂੰ ਐਦਾਂ ਗਲਾਈ ਦੇ ਉਹਦੇ ਵਿੱਚ ਕਟਿੰਗ ਕਰ ਲਓ। ਇਸ ਤਰ੍ਹਾਂ ਜੀ ਆਪਾਂ ਬਹੁਤ ਹੀ ਥੋੜੇ ਕੱਪੜੇ ਦੇ ਵਿੱਚ ਕੁੜਤੀ ਵੀ ਰੈਡੀ ਕਰ ਸਕਦੇ ਆਂਗੇ ਤੇ ਬਹੁਤ ਹੀ ਡਿਜ਼ਾਈਨਰ ਕੁੜਤੀ। ਦੇਖੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆਂ ਇਹਦੀ ਫਰੰਟ ਵਾਲੀ ਜਿਹੜੀ ਪਾਉਣੀ ਹੈਗੀ, ਜਿਹੜੀ ਫਰੰਟ ਵਾਲੀ ਕਾਟ ਆ ਉਹ ਦੇਖੋ ਆਹ ਵਾਲੀਆਂ ਸਲਾਈਆਂ ਲਗਾਉਣ ਤੋਂ ਬਾਅਦ ਆਪਾਂ ਫੇਰ ਪਾਵਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਆਂਗੇ ਵੀ ਇਹ ਬਣੂ ਕਿੱਦਾਂ। ਦੇਖੋ, ਇਹਦੇ ਚਾਰ ਹਿੱਸੇ ਇਹਦੇ ਨੇ, ਆਹ ਦੋ ਹੋ ਗਏ ਫਰੰਟ ਵਾਲੇ, ਆਹ ਲਓ ਜੀ, ਆਹ ਹੋ ਗਏ ਫਰੰਟ ਵਾਲੇ, ਆਹ ਦੋ ਆਪਾਂ ਬੈਕ ਵਾਲੇ ਕੱਢਤੇ ਤੇ ਆਹ ਹੋ ਗਿਆ ਜੀ ਸੈਂਟਰ ਵਾਲਾ ਹਿੱਸਾ। ਇਹ ਇਸ ਤਰ੍ਹਾਂ ਜੀ ਇਹਦੀ ਸਿਲਾਈ ਲੱਗ ਜਾਣੀ ਆ। ਆ ਜਿਹੜਾ ਸਿੱਧਾ ਪਾਸਾ ਨਾ ਜੀ, ਆਹ ਆਹ ਵਾਲਾ ਜਿਹੜਾ ਸਿੱਧਾ, ਇਹਨੂੰ ਆਪਾਂ ਸੈਂਟਰ 'ਚ ਇਹਦੇ ਨਾਲ ਜੋੜਨਾ, ਦੂਸਰੀ ਸ਼ੇਪ ਵਾਲੇ ਨੂੰ ਨਹੀਂ ਜੋੜਨਾ ਹੈਗਾ। ਆ ਲਓ ਜੀ, ਆ ਗਈ ਆਪਣੀ ਕੁੜਤੀ। ਨੈਕ ਆ ਜਿਹੜਾ ਆਪਾਂ ਰੈਡੀਮੇਡ ਪਾਵਾਂਗੇ ਤੇ ਬੈਕ ਨੈਕ ਦੀ ਕਟਿੰਗ ਜਿੱਦਾਂ ਰਾਉਂਡ ਸ਼ੇਪ ਨੈਕ ਦੀ ਕਟਿੰਗ ਹੁੰਦੀ ਹੈ ਉਦਾਂ ਹੋ ਜੂਗੀ, ਤੁਹਾਨੂੰ ਕਰਕੇ ਵੀ ਦਿਖਾ ਦਿੰਨੇ ਆਂਗੇ। ਆ ਸੀ ਜੀ ਪਿਛਲਾ ਹਿੱਸਾ। ਜਦੋਂ ਆਪਾਂ ਬੈਕ ਨੈਕ ਦੀ ਕਟਿੰਗ ਕਰਨੀ ਆ, ਆਪਾਂ ਲਵਾਂਗੇ ਜੀ ਦੇਖੋ ਸਵਾ ਦੋ ਇੰਚ, ਸਵਾ ਦੋ ਇੰਚ ਤੇ ਇੱਥੇ ਨਿਸ਼ਾਨੀ ਲਾ ਲਈ। ਸਵਾ ਦੋ ਇੰਚ ਤੇ ਨਿਸ਼ਾਨੀ ਲਾਉਣ ਤੋਂ ਬਾਅਦ ਆਪਾਂ ਨੀਚੇ ਨੂੰ ਲਵਾਂਗੇ ਜੀ ਪੰਜ ਇੰਚ। ਇੱਥੇ ਵੀ ਆਪਾਂ ਸਵਾ ਦੋ ਹੀ ਲਿਆ ਹੈਗਾ ਤੇ ਉਹਨੂੰ ਇਸ ਤਰ੍ਹਾਂ ਦੇ ਦੇਣੀ ਹੈ ਜੀ ਆਪਾਂ ਗਲਾਈ। ਆ ਲਓ ਜੀ, ਆ ਆਪਣੇ ਬੈਕ ਨੈਕ ਦੀ ਕਟਿੰਗ ਹੋ ਗਈ।
ਲਓ ਜੀ, ਆ ਹੋ ਗਈ ਆਪਣੀ ਬੈਕ ਨੈਕ ਦੀ ਕਟਿੰਗ। ਜੇ ਤੁਸੀਂ ਬਾਹਾਂ ਲਗਾਉਣਾ ਚਾਹੁੰਦੇ ਹੋਗੇ, ਦੇਖੋ ਆ ਬਾਹਾਂ ਦੀ ਕਟਿੰਗ ਹੋ ਗਈ, ਐਦਾਂ ਹੀ ਹਾਫ ਬਾਹਾਂ ਦੀ ਕਟਿੰਗ ਹੋ ਜਾਂਦੀ ਹੈਗੀ, ਹਾਫ ਬਾਜੂ ਹੈਗੀ। ਤੇ ਜੇ ਤੁਹਾਡੇ ਕੋਲ ਕੱਪੜਾ ਜ਼ਿਆਦਾ, ਤੁਸੀਂ ਤਾਂ ਫੁੱਲ ਸਲੀਵਸ ਵੀ ਬਣਾ ਸਕਦੇ ਹੋ। ਇਹ ਵਾਲੀ ਕੁੜਤੀ ਦੀ ਜੀ ਆਪਾਂ ਸਲੀਵਲੈਸ ਕੁੜਤੀ ਦੀ ਕਟਿੰਗ ਕੀਤੀ ਹੈਗੀ, ਤੇ ਜਿਹੜੀ ਸਲੀਵਲੈਸ ਕੁੜਤੀ ਦੀ ਬਾਹਾਂ ਦੀ ਆਹ ਫੋਲਡਿੰਗ ਕਰੀਦੀ ਹੁੰਦੀ ਹੈ, ਦੇਖੋ ਜੀ, ਉਹ ਐਦਾਂ ਨਹੀਂ ਕਰੀਦੀ ਹੁੰਦੀ, ਐਦਾਂ ਨਹੀਂ ਕਰਨੀ ਹੈਗੀ। ਸਲੀਵਲੈਸ ਬਾਹਾਂ ਤੇ ਰੇਵਲੀਰ ਕਟਿੰਗ ਕਰਕੇ ਫੇਰ ਰੇਵਲੀਰ ਜਿੱਦਾਂ ਆਪਾਂ ਬੈਕ ਵਾਲੇ ਨੈਕ ਤੇ ਲਾਉਣੇ ਹੁੰਨੇ ਆ ਨਾ ਜੀ, ਉਦਾਂ ਬੈਕ ਨੈਕ ਦੀ ਰੇਵਲੀਰ ਵਾਂਗੂ ਰੇਵਲੀਰ ਦੀ ਕਟਿੰਗ ਕਰਨ ਤੋਂ ਬਾਅਦ ਰੇਵਲੀਰ ਲੱਗਦੀ ਹੁੰਦੀ ਹੈ ਜੀ। ਫੇਰ ਜਿਹੜੀਆਂ ਬਾਹਾਂ ਹੁੰਦੀਆਂ ਨੇ, ਉਹਨਾਂ ਦੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈਗੀ। ਦੇਖੋ ਜੀ, ਆਪਣੀ ਕੁੜਤੀ ਦੀ ਕਟਿੰਗ ਹੋ ਗਈ। ਤੁਸੀਂ ਇਹਨਾਂ ਤੇ ਐਦਾਂ ਨਾਰਮਲ ਵੀ ਸਟਿਚ ਕਰ ਸਕਦੇ ਹੋ, ਆਪਾਂ ਨਾਰਮਲੀ ਸਟਿਚ ਕਰਨੀ ਹੈ ਐਦਾਂ। ਜੇ ਤੁਸੀਂ ਚਾਹੋ ਤਾਂ ਇਹਨਾਂ ਦੇ ਉੱਪਰ ਜਿੱਦਾਂ ਫਲਾਵਰ ਆਗਾ, ਤੁਹਾਡੇ ਕੁੜਤੀ ਦੇ ਫਲਾਵਰ ਨਾਲ ਦੀ ਲੈਸ ਲਾ ਕੇ ਵੀ ਇਹ ਵਾਲੀ ਮਤਲਬ ਕਿ ਪੈਨਲਸ 'ਚ ਲੈਸ ਵਾਲਾ ਡਿਜ਼ਾਈਨ ਵੀ ਤਿਆਰ ਕਰ ਸਕਦੇ ਹੋਗੇ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।